ਕੀ ਜੋ ਡਿਜ਼ਾਈਨ ਲੈ ਕੇ ਆਏ ਨਾ ਕਾਟਨ ਪ੍ਰਿੰਟ ਦੇ, ਮੈਂ ਕਹਿੰਦਾ ਬਿਲਕੁਲ ਡਿਫਰੈਂਟ ਹੋਣਗੇ, ਬਿਲਕੁਲ ਹਟ ਕੇ ਹੋਣਗੇ। ਐਡੇ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆਇਆ ਹੈ, ਸਿਰਫ ਤਿੰਨ ਸੌ ਪੰਜਾਹ ਰੁਪਏ। ਜਿਵੇਂ ਕਿ ਆਹ ਬਾਰਡਰ ਵਾਲਾ ਬਾਰਡਰ ਵਾਲਾ ਆਰਟੀਕਲ ਹੈ, ਆਰਟੀਕਲ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸ਼ਾਨਦਾਰ। ਦੋ ਦੋ ਕਲਰਾਂ ਸੈੱਟ ਹੈ ਬਾਰਡਰ ਵਾਲਾ। ਰੇਟ ਹੈ ਤਿੰਨ ਸੌ ਪੰਜਾਹ ਰੁਪਏ ਦਾ। ਡਿਜ਼ਾਈਨ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆਏ ਨੇ ਬਾਰਡਰਾਂ ਵਾਲੇ। ਆ ਜਿੰਨੇ ਡਿਜ਼ਾਈਨ ਆਏ ਨੇ ਭਾਜੀ, ਸਾਰੇ ਹਟ ਕੇ ਆਏ। ਦੇਖੋ, ਆਹ ਲਓ ਬ੍ਰੇਕ ਡਿਜ਼ਾਈਨ ਜੀ, ਬ੍ਰੇਕ ਡਿਜ਼ਾਈਨ, ਬ੍ਰੇਕ ਡਿਜ਼ਾਈਨ, ਬਿਲਕੁਲ ਹਟ ਕੇ ਡਿਜ਼ਾਈਨ। ਸਿੰਪਲ ਜਿਹੇ ਕਲਰ ਨੇ ਜੀ, ਕਲਰ ਬਹੁਤ ਪਿਆਰੇ ਪਿਆਰੇ, ਐਡੇ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ। ਤੁਸੀਂ ਨਿਗਾਹ ਮਾਰੋ, ਇੱਧਰ ਭਾਜੀ ਲੱਗੇ ਬੈਠੇ ਆ। ਦੇਖੀਏ ਪਿੰਕ ਤੇ ਬਲੈਕ ਭਾਜੀ, ਮੇਰੇ ਭਾਜੀ, ਪਿੰਕ ਤੇ ਬਲੈਕ ਹੈ, ਦੋਨੇ ਅੱਡ ਅੱਡ।
ਅੱਡ ਅੱਡ ਹੈ ਇਹ।
ਜੇ ਸਾਢੇ ਤਿੰਨ ਮੀਟਰ ਸੂਟ ਆ ਹੈ, ਸਾਢੇ ਤਿੰਨ ਮੀਟਰ ਸੂਟ ਹੈ, ਮਿਲੇਗਾ ਸੂਟ ਭਾਜੀ ਸਾਢੇ ਤਿੰਨ ਸੌ ਦੇ ਮਿਲੇਗਾ।
ਰੇਟ
ਇਹ ਦੇਖੋ, ਇਹ ਦੇਖੋ ਭਾਜੀ।
ਅੱਗੇ ਡਿਜ਼ਾਈਨ ਆ ਗਿਆ ਜੀ ਬਰੀਕ ਪ੍ਰਿੰਟ, ਬਹੁਤ ਸੋਹਣੇ ਪ੍ਰਿੰਟ ਆਏ ਆ ਭਾਜੀ, ਪਿਓਰ ਕਾਟਨ ਦੇ ਆਏ ਆ ਮੇਰੇ ਕੋਲ, ਬਰੀਕ ਪ੍ਰਿੰਟ ਜਮਾ ਬਰੀਕ, ਹਾਂਜੀ, ਬਰੀਕ ਪ੍ਰਿੰਟ ਭਾਜੀ, ਪਿਓਰ ਕਾਟਨ ਕਪੜਾ, ਹਾਂਜੀ, ਪਿਓਰ ਕਾਟਨ ਬ੍ਰਾਂਡ ਮਿਲੇਗਾ ਸਰ।
ਛੋਟੇ ਪ੍ਰਿੰਟ, ਛੋਟੇ ਪ੍ਰਿੰਟ, ਜਮਾ ਛੋਟੇ। ਮੈਂ ਕਿਹਾ ਬਰੀਕ ਜਮਾ ਹੀ।
ਜਮਾ, ਮੈਂ ਕਿਹਾ ਜੀ ਜਮਾ ਬਰੀਕ, ਨਵੇਂ ਡਿਜ਼ਾਈਨ ਹੈ। ਰੇਟ ਹੈ ਸਾਢੇ ਤਿੰਨ ਸੌ ਰੁਪਏ ਸਿਰਫ। ਡਿਜ਼ਾਈਨ ਦਿਖਾਓ। ਅੱਗੇ ਆ ਗਿਆ ਭਾਜੀ ਬਾਰਡਰ ਵਾਲਾ, ਬਾਰਡਰ ਵਾਲੇ ਡਿਜ਼ਾਈਨ ਆਣਗੇ ਬਹੁਤ। ਨਹੀਂ ਜੀ ਨਹੀਂ, ਇਹ ਸੂਟ ਹੀ ਏਡੇ ਆਪਣੇ ਕੋਲ ਸੋਹਣੇ ਆਏ ਆ ਜੀ, ਰੇਟ ਬਹੁਤ ਘੱਟ ਆਏ ਆ ਬਾਰਡਰ ਵਾਲੇ।
ਬਾ ਬਾਰਡਰ
ਬਾਰਡਰ ਵਾਲੇ ਡਿਜ਼ਾਈਨ ਭਾਜੀ, ਬਾਰਡਰ ਵਾਲੇ, ਬਾਰਡਰ ਵਾਲੇ।
ਬਾਰਡਰ ਮਤਲਬ
ਇਹਦਾ ਫਰਾਕ ਸੂਟ ਵੀ ਬਣਾ ਸਕਦੇ ਹੋ।
ਪ੍ਰਦੀਪ ਜੀ ਕੀ ਕਹੀ ਜਾਂਦਾ ਹੈ?
ਲੋ ਵੀਰ, ਇਹ ਕਹਿ ਰਿਹਾ ਭਾਈ ਸਾਹਿਬ ਕਹਿ ਰਹੇ ਜਿਹੜੇ ਡਿਜ਼ਾਈਨ ਪਹਿਲਾਂ ਸੀ ਨਾ ਬਾਰਡਰ ਵਾਲੇ, ਉਹਨਾਂ ਤੋਂ ਕੁਝ ਹਟ ਕੇ ਬਾਰਡਰ ਆਇਆ ਹੈ।
ਹਾਂਜੀ ਹਾਂਜੀ ਹਾਂਜੀ, ਨਵੇਂ ਆ ਗਏ।
ਹਾਂ, ਇਹ ਲੱਗਦਾ ਹੈ ਕਿ ਬਾਰਡਰ ਦੇ ਉੱਪਰ ਵਰਕ ਕੱਢਿਆ ਹੋਇਆ ਹੈ।
ਅੱਛਾ ਅੱਛਾ, ਘੇਰੇ ਤੇ ਘੇਰੇ ਤੇ।
ਜਾਂ ਚੈੱਕ ਕਰੋ, ਇਹ ਲੱਗੇਗਾ ਬਾਰਡਰ ਘੇਰੇ ਦੇ ਵਰਕ ਕੱਢਿਆ ਹੋਇਆ ਹੈ। ਇਹ ਫਰਾਕ ਬਣਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ, ਗਰਾਰਾ ਆਹ ਤੋਂ ਬਾਹਾਂ ਤੇ, ਘੇਰੇ ਦੇ ਫਰੰਟ ਤੇ, ਬੈਕ ਤੇ, ਆਹ ਸਾਰੇ ਇਹ ਡਿਜ਼ਾਈਨ ਮੇਰੇ ਹਿੱਟ ਹੈ ਜੀ।
ਪ੍ਰਦੀਪ ਜੀ, ਆਹ ਤੁਹਾਡਾ ਹਿੱਟ ਡਿਜ਼ਾਈਨ ਹੈ
ਅੱਜ ਵੀ
ਤੇ ਰੇਟ ਉਹੀ ਹੈ ਨਾ ਭਾਜੀ?
ਤੇ ਆਹ ਨਾ।
ਰੇਟ ਹੈ ਸਾਢੇ ਤਿੰਨ ਸੌ ਰੁਪਏ ਜੀ।
ਪੱਕੀ ਗੱਲ ਹੈ?
ਪੱਕੀ ਗੱਲ ਹੈ, ਜਿੰਨਾ ਸਟਾਕ ਪਿਆ ਹੈ, ਜਿੰਨਾ ਮਾਲ ਨਵਾਂ ਲੈਣਾ ਤੁਸੀਂ ਪੰਜਾਹ ਪਰਸੈਂਟ ਟੌਪ ਤੇ ਲੈਣਾ ਹੈ ਤੇ ਗੋਠੀਆਂ ਰੱਖੋ।
ਲਓ ਜੀ, ਸਾਢੇ ਤਿੰਨ ਸੌ ਰੁਪਏ ਵਾਲੇ।
ਐਡੇ ਸੋਹਣੇ ਸੋਹਣੇ ਪ੍ਰਿੰਟ ਕਰੂੰਗਾ, ਸਾਢੇ ਤਿੰਨ ਸੌ ਸੂਟ, ਪਿਓਰ ਸੌ ਪਰਸੈਂਟ ਕੋਟਨ। ਜੇ ਇੱਕ ਧਾਗਾ ਮਿਕਸ ਹੈ, ਪੰਜਾਹ ਹਜ਼ਾਰ ਰੁਪਏ ਨਾ ਭਾਜੀ,
ਹਾਂਜੀ
ਅੱਛਾ,
ਪੰਜਾਹ ਹਜ਼ਾਰ ਰੁਪਏ ਨਾਮ ਹੈ।
ਹਾਂਜੀ, ਕੀ ਗੱਲ ਸਹੀ ਹੈ?
ਕਾਟਨ ਹੈ।
ਕੋਟਨ ਦੇ ਭਾਈ, ਪਿਓਰ ਕਾਟਨ ਨਹੀਂ, ਪਿਓਰ ਕਾਟਨ
ਪਿਓਰ ਕਾਟਨ ਹੈ। ਲਓ ਜੀ, ਇੱਕ ਧਾਗਾ ਮਿਸਕ ਹੋਇਆ ਤਾਂ ਪ੍ਰਦੀਪ ਜੀ ਦੇਣਗੇ ਪੰਜਾਹ ਹਜ਼ਾਰ ਰੁਪਇਆ ਇਨਾਮ।
ਭਾਜੀ। ਪਹਿਲਾਂ ਕੋ ਮਿਕਸ
ਲਓ ਜੀ, ਇੱਕ ਧਾਗਾ ਵੀ ਪ੍ਰਦੀਪ ਜੀ ਕਹਿੰਦੇ ਮਿਸਕ ਹੋਇਆ,
ਮਿਕਸ ਨਹੀਂ ਭਾਜੀ, ਕੀ ਗੱਲ ਕਰ
ਮੰਨ ਲਓ ਪਿਓਰ ਕਾਟਨ ਹੈ ਭਾਜੀ, ਇੱਕ ਧਾਗਾ ਵੀ ਇਹ ਚ ਮਿਸਕ ਨਹੀਂ, ਪਿਓਰ ਕਾਟਨ ਸਾਢੇ ਤਿੰਨ ਸੌ ਰੁਪਏ ਦਾ ਪਿਓਰ ਕਾਟਨ ਜੀ।
ਜੀ, ਕੀ ਕਹਿ ਰਹੇ ਹੋ ਭਾਜੀ? ਇੱਕ ਧਾਗਾ ਕਹਿ ਰਹੇ ਹੋ?
ਜੇ ਇੱਕ ਧਾਗਾ ਇਹ ਚ ਮਿਸਕ ਹੋਇਆ ਭਾਜੀ, ਹਾਂਜੀ, ਮਿਸਕ ਹੋਇਆ ਹਾਂਜੀ
ਮਿਸਕ ਨਹੀਂ, ਮਿਕਸ ਮਿਕਸ ਭਾਜੀ ਅੜ ਜਾਂਦੇ ਆ, ਭਾਜੀ ਅੜ
ਹੈਂ,
ਪੰਜਾਹ ਹਜ਼ਾਰ ਰੁਪਏ ਨਾਮ।
ਜਾਂਦੇ ਆ।
ਕੀ ਕਹਿ ਕੀ ਰਿਹਾ ਇਹ?
ਉਹ ਕਹਿ
ਆਟੇ ਦੇ ਵਿੱਚ
ਨੂਨ ਮਿਕਸ ਹੁੰਦਾ ਹੈ ਨਾ, ਇਹਦੇ ਵਿੱਚ ਕੁਝ ਮਿਕਸ
ਹਾਂਜੀ ਹਾਂਜੀ, ਮਿਕਸ ਹੋਇਆ। ਅੱਛਾ, ਆਹ ਗੱਲ ਕਹਿ ਰਿਹਾ ਵੀਰੇ, ਸਮਝ ਘੱਟ ਆਉਂਦੀ ਕਈ ਵਾਰੀ, ਪੰਜਾਬੀ ਭਾਸ਼ਾ ਹੀ ਇਹੋ ਜਿਹੀ ਹੈ।
ਆ ਲਾਲ ਜਮਾ
ਆਹ ਦੇਖੋ ਡਿਜ਼ਾਈਨ ਸੋਹਣੇ ਸੋਹਣੇ ਲੱਗੇ ਵੀਰ ਜੀ, ਸਾਰੇ ਹੱਟ ਕੇ ਡਿਜ਼ਾਈਨ ਹੈ, ਐਡੇ ਸੋਹਣੇ ਸੋਹਣੇ ਡਿਜ਼ਾਈਨ।
ਹਾਂਜੀ, ਚੌਕ ਦੇਖੋ ਕਿੰਨਾ ਆਇਆ ਜੀ, ਡਿਜ਼ਾਈਨ ਦੇਖੋ। ਲਓ ਜੀ, ਸਾਢੇ ਤਿੰਨ ਸੌ ਰੁਪਏ ਪਿਓਰ ਕਾਟਨ, ਠੰਡੇ ਏਸੀ ਭਾਜੀ, ਬਿਲਕੁਲ ਜੀ
ਲੋ ਆਪਾਂ ਗਰੰਟੀ ਕਰਦੇ ਹਾਂ ਜੀ, ਐਡੇ ਸੋਹਣੇ, ਇੰਨੇ ਸੋਹਣੇ ਡਿਜ਼ਾਈਨ ਕਿੱਥੇ ਨਹੀਂ ਮਿਲਣੇ ਜੀ, ਕਿੱਥੇ ਨਹੀਂ ਮਿਲਣੇ, ਵਾਅਦਾ ਆਪਣਾ, ਕਿੱਥੇ ਨਹੀਂ ਮਿਲਣੇ ਸੋਹਣੇ
ਮਿਲਣਗੇ ਕਿਤੇ?
ਬਿਲਕੁਲ,
ਭਾਜੀ। ਮਿਲਣੇ ਗੋਠੀ ਵਾਲਿਆਂ ਦੇ। ਉਹ ਰੇਟ ਪਤਾ ਕੀ ਮਿਲੂਗਾ? ਤਿੰਨ ਸੌ ਪੰਜਾਹ ਰੁਪਏ ਦਾ ਸੂਟ, ਤਿੰਨ ਸੌ ਪੰਜਾਹ ਰੁਪਏ ਦਾ ਸੂਟ।
ਸਿਰਫ ਸਾਢੇ ਤਿੰਨ ਸੌ ਰੁਪਏ ਚ। ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਆਏ ਆ, ਦੇਖੋ
ਅਗਰ ਕੋਈ ਕਹਿੰਦਾ ਸਿੰਥੈਟਿਕ ਹੈ, ਪੰਜਾਹ ਹਜ਼ਾਰ ਰੁਪਏ ਨਾਮ ਹੈ ਜੀ, ਪੰਜਾਹ ਹਜ਼ਾਰ ਰੁਪਏ ਨਾਮ ਕੈਸ਼ ਦਵਾਂਗੇ ਜੀ। ਜੇ ਕੋਈ ਕਹਿੰਦੇ ਮਿਕਸ ਹੈ, ਕੋਟਨ ਹੈ, ਕੋਟਨ ਨੂੰ ਕੋਟਨ ਕਹਿੰਦੇ ਅਸੀਂ, ਰੇਸ਼ਮੀ ਨੂੰ ਰੇਸ਼ਮੀ ਕਵਾਂਗੇ।
ਪ੍ਰਿੰਟ ਦੇਖੋ ਭਾਜੀ, ਆਹ ਗਰਮੀਆਂ ਦੇ ਤੋਹਫੇ ਆਏ ਆ, ਠੰਡੇ ਏਸੀ ਹੈ, ਠੰਡੇ ਏਸੀ ਭਾਜੀ।
ਡਿਜ਼ਾਈਨ ਦੇਖੋ ਜੀ, ਠੰਡਾ ਕਰ, ਬਿਲਕੁਲ ਬਿਲਕੁਲ ਆਰਾਮਦਾਰ ਕੱਪੜਾ ਹੈ, ਠੰਡਾ ਕੱਪੜਾ ਹੈ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ।
ਹਾਂਜੀ, ਸਾਢੇ ਤਿੰਨ ਸੌ ਰੁਪਏ ਦਾ।
ਇਹ ਉਹ ਡਿਜ਼ਾਈਨ ਹੈ ਜਿਹੜੇ ਜਿਹੜੇ ਹੁਣ ਆਏ ਭਾਜੀ, ਜੇ ਹੁਣ ਆਏ ਨਾ ਭਾਜੀ,
ਦੂਰ ਤੱਕ ਨਿਗਾਹ ਮਰਾ ਦਿਓ ਜੀ।
ਹਾਂਜੀ ਹਾਂਜੀ।
ਮੰਗਲਵਾਰ ਦੇ ਸ਼ਾਮ ਨੂੰ ਆਏ।
ਸਾਰੇ ਡੇ ਨੇ।
ਹਾਂਜੀ, ਸੱਤ ਵਜੇ ਦੇ ਉਹ ਦਿਖਾ ਰਹੇ ਭਾਜੀ ਆਪਾਂ। ਬਿਲਕੁਲ ਨਵੇਂ ਪ੍ਰਿੰਟ। ਸੂਟ ਕਿੰਨੇ ਦਾ ਮਾਰੋ, ਸਾਰਾ ਮਾਲ ਪ੍ਰਿੰਟ ਲੱਗਿਆ। ਸਾਢੇ ਤਿੰਨ ਸੌ ਸੂਟ ਹੈ, ਜਵਾਬਦਾਰੀ ਹੈ, ਸੋਹਣੇ ਪ੍ਰਿੰਟ ਹੈ, ਸੋਹਣੇ ਡਿਜ਼ਾਈਨ ਹੈ, ਪੰਜਾਹ ਪਰਸੈਂਟ ਆਫ ਤੇ ਸੌ ਪਰਸੈਂਟ ਕੋਟਨ ਦਾ। ਕਿੰਨੇ ਮਾਰੋ ਘੁਮਾਓ ਭਾਜੀ। ਨਹੀਂ ਮਿਲਣੇ ਰਜਤ, ਨਹੀਂ ਮਿਲਣੇ ਇਹਨੇ ਸੋਹਣੇ ਸੋਹਣੇ ਡਿਜ਼ਾਈਨ ਨਹੀਂ ਮਿਲਣੇ ਸਾਢੇ ਤਿੰਨ ਸੌ ਡਿਜ਼ਾਈਨ ਦੇ। ਬਾਰਡਰ ਵਾਲੇ ਡਿਜ਼ਾਈਨ ਆਏ ਭਾਜੀ। ਇਹ ਆ ਲਓ, ਚੈੱਕ ਕਰੋ ਭਾਜੀ, ਆ ਡਿਜ਼ਾਈਨ ਚੈੱਕ ਕਰੋ ਜੀ। ਮੈਂ ਕਹਿੰਦਾ ਕੋਈ ਦੇ ਦੇ ਜਵਾਬਦਾਰੀ, ਪੰਜ ਸੌ ਘੱਟ ਨਹੀਂ ਮਿਲਣਾ ਜੀ, ਜਿੱਥੇ ਮਰਜ਼ੀ ਪਤਾ ਕਰ ਲਓ। ਪੰਜ ਸੌ ਘੱਟ ਨਹੀਂ ਮਿਲਣਾ ਭਾਜੀ ਆ ਸੂਟ, ਜਿੱਥੇ ਮਰਜ਼ੀ ਪਤਾ ਕਰ ਲਓ, ਜਿੱਥੇ ਮਰਜ਼ੀ ਪਤਾ ਕਰ ਲਓ।
ਇਹੀ
ਆਪਾਂ ਦੇ ਤਿੰਨ ਸੌ ਪੰਜਾਹ ਰੁਪਏ ਦਾ।
ਸਾਢੇ ਤਿੰਨ ਸੌ ਦਾ।
ਹਾਂ, ਗਰੰਟੀ ਹੈ ਇਹਦੀ, ਕੋਟਨ ਦੀ ਗਰੰਟੀ ਹੈ, ਰੇਟ ਦੀ ਵੀ ਗਰੰਟੀ ਹੈ। ਕੱਲੇ ਕੋਟਨ ਦੀ ਗਰੰਟੀ ਹੈ, ਰੇਟ ਦੀ ਗਰੰਟੀ ਭਾਜੀ। ਅਸੀਂ ਪੁਰਾਣੇ ਹੋ ਸਕਦੇ ਹਾਂ, ਪਰ ਸਾਡੇ ਡਿਜ਼ਾਈਨ ਨਹੀਂ ਪੁਰਾਣੇ ਹੋਣਗੇ। ਨਿਗਾਹ ਮਾਰੋ ਸੂਟ ਤੱਕ। ਅਸੀਂ ਪੁਰਾਣੇ ਹੋ ਸਕਦੇ, ਸਾਡੇ ਡਿਜ਼ਾਈਨ ਨਹੀਂ ਪੁਰਾਣੇ ਹੋਣਗੇ।
ਕਾਟਨ ਦੇ ਸੂਟ ਲੈ ਕੇ ਆਏ ਆ, ਪਿਓਰ ਕੈਮਰਿਕ ਕਾਟਨ, ਸਾਰੇ ਬ੍ਰਾਂਡ ਮਿਲਾਂ ਦੇ ਮਾਲ ਆਣਗੇ ਭਾਜੀ। ਇਹ ਰੇਟ ਹੈ ਸਾਢੇ ਛੇ ਸੌ, ਤੇਰਾਂ ਤੇਰਾਂ ਸੌ ਵਾਲੇ ਸਾਢੇ ਛੇ ਸੌ ਚ ਬ੍ਰਾਂਡ ਮਿਲਾਂ ਦੇ ਮਾਲ ਆਏ ਆ। ਡਿਜ਼ਾਈਨ ਦੇਖੋ ਕਿੱਡੇ ਸੋਹਣੇ ਆਏ ਆ ਭਾਜੀ। ਸਟਾਕ ਦੀ ਕੋਈ ਕਮੀ ਨਹੀਂ, ਸਟਾਕ ਬਹੁਤ ਆ। ਸਾਰਾ ਜਿਹੜਾ ਡਿਜ਼ਾਈਨ ਹੈ ਨਾ ਜੀ, ਸਾਰੀ ਵੈਰਾਈਟੀ ਹੈ, ਸਾਢੇ ਛੇ ਸੌ ਦੀ ਰੇਂਜ ਚ ਹੈ। ਡਿਜ਼ਾਈਨ ਬਹੁਤ ਡਿਜ਼ਾਈਨ ਆਏ ਆ ਇਹ ਚ, ਨਵੇਂ ਆਰਟੀਕਲ ਹੈ, ਸਾਰੇ ਡਿਜ਼ਾਈਨ ਨਵੇਂ ਆਏ ਆ। ਸ਼ਹਿਰੀ ਭਾਜੀ, ਅੱਗੇ ਦਿਖਾਓ ਤੁਸੀਂ।
ਲਓ ਜੀ, ਪਫ ਕੋਟਨ ਦੇ ਡਿਜ਼ਾਈਨ ਆ ਚੁੱਕੇ ਆਪਣੇ ਕੋਲੇ ਬਹੁਤ ਹੀ ਘੱਟ ਰੇਟ ਤੇ, ਪ੍ਰਿੰਟਡ ਸੂਟ, ਡਿਜ਼ਾਈਨਰ ਚੀਜ਼ ਆ ਚੁੱਕੀ ਹੈ। ਆਹ ਲਓ ਜੀ, ਸ਼ੀਤਲ ਦੇ, ਰਸ਼ੀਆ ਦੇ, ਰਾਮਟੈਕਸ ਦੇ, ਏਕੇ ਟੈਕਸ ਦੇ, ਹਰ ਇੱਕ ਤਰ੍ਹਾਂ ਦਾ ਬ੍ਰਾਂਡ ਮਿਲੂਗਾ। ਮਿਲਣੇ ਆ ਤੁਹਾਨੂੰ ਗੋਠੀ ਵਰਲਡ ਦੇ ਨਵੀਆਂ ਚੀਜ਼ਾਂ ਨਵੇਂ ਡਿਜ਼ਾਈਨਾਂ ਦੇ ਨਾਲ। ਆਹ ਪਫ ਕੋਟਨ ਦਾ ਡਿਜ਼ਾਈਨ ਆ ਚੁੱਕਾ ਜੀ, all over print suit, rate ਬਾਰਾਂ ਸੌ ਦੇ ਬੁਟੀਕ ਦੇ ਸੂਟ ਆ ਚੁੱਕੇ ਵੀਰੇ, ਤਿਆਰ ਕੀਤੇ ਹੋਏ ਆ। ਪਲੇਨ ਬੇਸਾਂ ਦੇ ਉੱਪਰ ਥ੍ਰੈਡ ਵਰਕ ਦਾ ਕੰਮ ਆ ਚੁੱਕਾ, ਨਵੀਆਂ ਚੀਜ਼ਾਂ ਨਵੇਂ ਡਿਜ਼ਾਈਨਾਂ ਦੇ ਨਾਲ। ਆ ਦੇਖ ਲਓ ਵੀਰੇ, ਸਟਾਈਲ ਦੇਖ ਲਓ ਕਿੱਡੇ ਪਿਆਰੇ ਆ ਚੁੱਕਿਆ, ਧਾਗੇ ਦੇ ਵਰਕ ਦੇ ਉੱਪਰ ਹੈ, ਪਲੇਨ ਸੂਟ ਹੈ ਵੀਰੇ, ਬਹੁਤ ਸੋਹਣੇ ਆਰਟੀਕਲ ਹੈ, ਵਰਕ ਬੁਟੀਕ ਦਾ ਕੀਤਾ ਹੋਇਆ, ਨਵੀਆਂ ਚੀਜ਼ਾਂ। ਰੇਟ ਦੀ ਗੱਲ ਕਰੀਏ ਸਾਢੇ ਨੌ ਸੌ ਰੁਪਏ ਤੋਂ ਲੈ ਕੇ ਸਾਢੇ ਬਾਰਾਂ ਸੌ ਰੁਪਏ ਤੱਕ ਦੇ ਆਰਟੀਕਲ ਮਿਲਣਗੇ। ਇਸ ਤਰ੍ਹਾਂ ਦੇ ਕੋਟਨ ਦੇ ਪਰ ਦੁਪੱਟੇ ਤੋਂ ਬਿਨਾਂ ਮਿਲਣਗੇ। ਬਾਈ ਬਾਈ ਪੱਚੀ ਪੱਚੀ ਸੌ ਵਾਲੇ ਸੂਟ ਸਾਢੇ ਨੌ ਸੌ ਤੋਂ ਲੈ ਕੇ ਸਾਢੇ ਬਾਰਾਂ ਸੌ ਤੱਕ ਦਾ ਆਰਟੀਕਲ ਮਿਲ ਜਾਣਗੇ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ। ਨਾਰਮਲ ਰੇਟਾਂ ਦੇ ਵਿੱਚ ਕਾਟਨ ਦਾ ਸੂਟ ਕਾਟਨ ਦੁਪੱਟੇ ਦੇ ਨਾਲ ਆ ਚੁੱਕਿਆ ਆਪਣੇ ਕੋਲੇ। ਰੇਟ ਦੀ ਗੱਲ ਕਰੀਏ ਅੱਠ ਸੌ ਵਾਲਾ ਸੂਟ ਚਾਰ ਸੌ ਰੁਪਏ ਰੇਂਜ ਦੇ ਵਿੱਚ ਹੈ। ਪਿਓਰ ਕਾਟਨ ਦਾ ਕਾਟਨ ਦੁਪੱਟੇ ਦੇ ਨਾਲ ਸੂਟ ਹੈ। ਇੱਕ ਦੋ ਸੂਟ ਨਹੀਂ ਆ, ਡਿਜ਼ਾਈਨਿੰਗ ਦੇਖ ਲਓ ਵੀਰੇ ਲੱਗੀ ਹੋਈ ਹੈ, ਡਿਜ਼ਾਈਨ ਬਹੁਤ ਸੋਹਣੇ ਆ ਚੁੱਕੇ ਆ। ਇਹ ਸਾਰੇ ਆਰਟੀਕਲ ਗੋਠੀ ਵਰਲਡ ਵਾਈਡ ਦੇ ਮਿਲਣੇ, ਰੈਕੋ ਦੇ ਰੈਕ ਭਰੇ ਹੋਏ ਆ ਵੀਰੇ। ਰੇਟ ਸਿਰਫ ਚਾਰ ਸੌ ਰੁਪਏ ਦਾ, ਅੱਠ ਸੌ ਰੁਪਏ ਵਾਲਾ ਸੂਟ ਚਾਰ ਸੌ, ਕਾਟਨ ਦਾ ਸੂਟ ਕਾਟਨ ਦੁਪੱਟਾ।
ਹਾਂਜੀ, ਬਹੁਤ ਹੀ ਸੋਹਣਾ ਸੂਟ ਹੈ, ਕੋਟਨ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ ਜੀ। ਗੱਲ ਕਰੀਏ ਕੱਪੜੇ ਦੀ, ਪਿਓਰ ਕੋਟਨ ਦਾ ਸੂਟ ਹੈ, ਡਿਜ਼ਾਈਨਰ ਸੂਟ ਮਿਲ ਜਾਣਾ ਤੁਹਾਨੂੰ, ਕੋਟਨ ਦੁਪੱਟੇ ਦੇ ਨਾਲ ਮਿਲ ਜਾਣਾ। ਰੇਟ ਕੀ ਹੈ ਜੀ? ਸਿਰਫ ਛੇ ਸੌ ਦੀ ਰੇਂਜ 'ਚ ਹੈ। ਆਹ ਕਲਰ ਹੈ, ਡਿਜ਼ਾਈਨ ਆਪਾਂ ਚੈੱਕ ਕਰੀਏ, ਡਿਜ਼ਾਈਨ ਬਹੁਤ ਮਿਲਣਗੇ ਸਾਡੇ ਕੋਲ, ਅਲੱਗ-ਅਲੱਗ ਡਿਜ਼ਾਈਨ ਹੈ। ਛੇ ਸੌ, ਸਾਢੇ ਛੇ ਸੌ। ਸਪੈਸ਼ਲ ਕੋਟਨ ਦੀ ਵੈਰਾਈਟੀ ਆ ਚੁੱਕੀ ਹੈ ਆਪਣੇ ਕੋਲ, ਚੈੱਕ ਕਰ ਲਓ ਜੀ। ਆਹ ਵੀ ਚੈੱਕ ਕਰੋ, ਆਹ ਵੀ ਚੈੱਕ ਕਰੋ ਤੇ ਆਹ ਵੀ ਚੈੱਕ ਕਰ ਲਓ ਜੀ। ਛੇ ਸੌ ਤੇ ਸਾਢੇ ਛੇ ਸੌ ਦੀ। ਭਾਜੀ ਤੇ ਡਿਜ਼ਾਈਨ ਦਿਖਾ ਦਿਓ, ਖਾਨੇ 'ਚ ਬਹੁਤ ਡਿਜ਼ਾਈਨਿੰਗ ਮਿਲ ਜਾਣੀ ਹੈ। ਨੋਰਮਲ ਰੇਟਾਂ ਤੇ ਮਿਲਣਗੇ ਜੀ, ਗੋਠੀ ਵਾਲਿਆਂ ਦੀ ਸ਼ਾਪ ਤੇ ਮਿਲਣਗੇ ਜੀ ਪੰਜਾਹ ਪਰਸੈਂਟ ਆਫ ਤੇ। ਹਾਂਜੀ, ਰਾਮਟੈਕਸ ਦਾ ਸੂਟ ਹੈ ਜੀ, ਬਹੁਤ ਪਿਆਰੇ ਦੁਪੱਟੇ ਦੇ ਨਾਲ ਆਇਆ। ਡਿਜ਼ਾਈਨ ਚੈੱਕ ਕਰੋ, ਘੇਰੇ ਤੇ ਦੇਖੋ ਬਹੁਤ ਹੀ ਸੋਹਣਾ ਹਲਕਾ ਹਲਕਾ ਵਰਕ ਹੋਇਆ ਹੋਇਆ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਕੋਟਨ ਦੇ ਉੱਪਰ ਆ ਚੁੱਕਿਆ। ਰਾਮਟੈਕਸ ਦਾ ਬ੍ਰਾਂਡਡ ਸੂਟ ਹੈ, ਕਲਰ ਤੁਸੀਂ ਚੈੱਕ ਕਰ ਲਓ। ਰੇਟ ਹੈਗਾ ਜੀ ਤੇਈ ਸੌ ਦੀ ਰੇਂਜ ਤੁਹਾਨੂੰ ਮਿਲ ਜਾਣਾ। ਡਾਰਕ ਰੰਗਾਂ ਦੇ ਵਿੱਚ ਫੈਂਸੀ ਦੁਪੱਟਿਆਂ ਦੇ ਨਾਲ ਮਿਲ ਜਾਣਾ ਜੀ ਰਾਮਟੈਕਸ ਦਾ ਸੂਟ ਗੋਠੀ ਵਾਲਾ।
ਨਾਮ ਤਾਂ ਸੁਣਿਆ ਤੁਸੀਂ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਕੱਪੜੇ ਉਹ ਗੋਠੀ ਵਾਲੇ ਨਾਮ ਤੁਸੀਂ ਵੀ ਜਾਣਦੇ ਹੋ। ਰਾਮਟੈਕਸ ਦਾ ਬ੍ਰਾਂਡ ਲੈ ਕੇ ਆਇਆ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ, ਬਟਨਾਂ ਨਾਲ ਜੜਿਆ ਹੋਇਆ, ਲੈਸਾਂ ਨਾਲ ਜੜਿਆ ਹੋਇਆ, ਵਰਕ ਕਢਾਈ, ਇਹ ਕਲਾਸ ਪੀਸ ਹੈ ਜੀ। ਬਹੁਤ ਹੀ ਸ਼ਾਨਦਾਰ ਕਲਰ ਹੈ। ਉੱਨੀ ਸੌ ਪੰਜਾਹ ਰੁਪਏ ਦਾ, ਉੱਨੀ ਸੌ ਪੰਜਾਹ ਰੁਪਏ ਦਾ ਚਾਰ ਕਲਰਾਂ ਸੈੱਟ ਹੈ ਵੀਰੇ। ਇਹ ਕਲਾਸ ਪੀਸ ਹੈ, ਬਹੁਤ ਹੀ ਪਿਆਰਾ ਡਿਜ਼ਾਈਨ, ਬਹੁਤ ਹੀ ਸ਼ਾਨਦਾਰ ਡਿਜ਼ਾਈਨ, ਬਹੁਤ ਹੀ ਏ ਕਲਾਸ ਡਿਜ਼ਾਈਨ, ਰਾਮਟੈਕਸ ਦਾ ਬ੍ਰਾਂਡ, ਉੱਨੀ ਸੌ ਪੰਜਾਹ ਰੁਪਏ ਵੀਰੇ। ਵੀਡੀਓ ਨੂੰ ਕਰ ਦਿਓ ਸ਼ੇਅਰ।
ਹਾਂਜੀ, ਰਾਮਟੈਕਸ ਦਾ ਸੂਟ ਹੈ ਜੀ, ਬਹੁਤ ਪਿਆਰਾ ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣਾ ਡਿਜ਼ਾਈਨ ਆਇਆ ਜੀ। ਪੈਚਸ ਦਾ ਕੰਮ ਹੋਇਆ ਹੋਇਆ, ਦੇਖੋ ਡਿਜ਼ਾਈਨ ਬਹੁਤ ਸੋਹਣਾ ਹੈ। ਫੋਟੋਆਂ ਵਾਲਾ ਸੂਟ ਰਾਮਟੈਕਸ ਦਾ ਬ੍ਰਾਂਡਡ ਸੂਟ ਹੈ ਜੀ, ਪਿਓਰ ਦੁਪੱਟੇ ਦੇ ਨਾਲ ਮਿਲ ਜਾਣਾ। ਰੇਟ ਹੈਗਾ ਜੀ ਬਾਈ ਸੌ ਦੀ ਰੇਂਜ 'ਚ। ਕਲਰ ਤੁਸੀਂ ਚੈੱਕ ਕਰ ਲਓ, ਚਾਰ ਕਲਰ ਮਿਲ ਜਾਣੇ ਆ ਜੀ, ਬਹੁਤ ਪਿਆਰੇ ਪਿਆਰੇ ਸੋਹਣੇ ਸੋਹਣੇ ਕਲਰ ਆਏ ਜੀ। ਡਿਜ਼ਾਈਨਰ ਸੂਟ ਮਿਲਣਾ ਜੀ ਰਾਮਟੈਕਸ ਦਾ ਬਾਈ ਸੌ ਦੀ ਰੇਂਜ। ਹਾਂਜੀ, ਰਾਮਟੈਕਸ ਦਾ ਸੂਟ ਹੈ, ਬ੍ਰਾਂਡਡ ਸੂਟ ਹੈ, ਫੈਂਸੀ ਦੁਪੱਟੇ ਦੇ ਨਾਲ ਮਿਲ ਜਾਣਾ। ਤੁਸੀਂ ਪਹਿਲਾਂ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਡਿਜ਼ਾਈਨ ਆਇਆ ਕਾਟਨ ਦੇ ਉੱਪਰ, ਬਹੁਤ ਹੀ ਫੈਂਸੀ ਦੁਪੱਟੇ ਦੇ ਨਾਲ ਮਿਲ ਜਾਣਾ ਜੀ। ਦੁਪੱਟਾ ਚੈੱਕ ਕਰ ਲਓ, ਕਿਆ ਬਾਤ ਹੈ, ਬਹੁਤ ਹੀ ਸੋਹਣਾ ਦੁਪੱਟਾ ਹੈ। ਤੇ ਸ਼ੇਡ ਦੀ ਗੱਲ ਕਰ ਲਈਏ ਆਪਾਂ, ਤਿੰਨ ਕਲਰ ਮਿਲ ਜਾਣੇ ਆ ਜੀ ਇਹਦੇ ਵਿੱਚ। ਤੇ ਰੇਟ ਦੀ ਗੱਲ ਕਰੀਏ ਤਾਂ ਪੱਚੀ ਸੌ ਪੰਜਾਹ ਦੀ ਰੇਂਜ ਮਿਲ ਜਾਣਾ ਜੀ ਗੋਠੀ ਵਾਲਿਆਂ ਦੇ। ਜੇ ਸੁਪਰ ਹਿੱਟ ਸੂਟਾਂ ਦੀ ਗੱਲ ਕਰੀਏ, ਜੇ ਸਾਡੇ ਕੋਲ ਹੀ ਮਿਲਨੇ ਆ ਤੁਹਾਨੂੰ। ਦੇਖੋ ਚੈੱਕ ਕਰੋ, ਪੂਰੇ ਘੈਂਟ ਸੂਟ, ਵਾਇਰਲ ਸੂਟ ਜਿਹੜੇ ਇੰਸਟਾ ਤੇ ਇੱਕ ਨੰਬਰ ਜਾ ਰਹੇ ਨੇ, ਉਹ ਮਿਲਨੇ ਤੁਹਾਨੂੰ ਸਾਡੇ ਕੋਲ ਹੀ। ਆਹ ਚੈੱਕ ਕਰ ਲਓ ਜੀ, ਡਿਜ਼ਾਈਨ ਬਹੁਤ ਹੈ। ਆਹ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਹੈ। ਬਾਕੀ ਆਹ ਡਿਜ਼ਾਈਨ ਲੱਗੇ ਹੋਏ ਆ ਜੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ, ਤੁਹਾਨੂੰ ਮਿਲਣਗੇ ਸਿਰਫ ਗੋਠੀ ਵਾਲਿਆਂ ਦੇ ਦੁਕਾਨ ਤੇ। ਬਹੁਤ ਪਿਆਰੇ ਪਿਆਰੇ ਡਿਜ਼ਾਈਨਿੰਗ ਹੈ, ਆਓ ਤੇ ਆ ਕੇ ਲੈ ਜਾਓ ਜੀ। ਕੋਟਨ ਦੇ ਫੈਂਸੀ ਸੂਟ ਆ ਗਏ ਆਪਣੇ ਕੋਲ, ਡਿਜ਼ਾਈਨ ਬਹੁਤ ਆਏ ਨੇ, ਕਲਰ ਬਹੁਤ ਆਏ ਨੇ। ਚੈੱਕ ਕਰਾ ਦਿਓ ਭਾਜੀ ਇੱਕ ਵਾਰੀ ਡਿਜ਼ਾਈਨਿੰਗ ਜਿਹੜੀ ਹੈਗੀ ਹੈ, ਸਾਰੀ ਡਿਜ਼ਾਈਨਿੰਗ ਨਵੀਂ ਜੀ। ਲੈਸਸ ਵਾਲੇ ਡਿਜ਼ਾਈਨ ਮਿਲ ਜਾਣਗੇ, ਬਹੁਤ ਪਿਆਰੇ ਪਿਆਰੇ ਫੈਂਸੀ ਕੋਟਨ ਦੇ ਤੁਸੀਂ ਸੂਟ ਬਣਾਉਣੇ ਆ, ਇੱਕ ਨੰਬਰ ਡਿਜ਼ਾਈਨ ਮਿਲਣਗੇ ਜੀ ਸਾਡੇ ਕੋਲ, ਬਹੁਤ ਹੀ ਘੱਟ ਰੇਟਾਂ ਤੇ ਦੇ ਦੇਣੇ ਜੀ ਆਪਾਂ। ਜੇ ਤੁਸੀਂ ਬਣਾਉਣਾ ਬਰਬਰੀ ਤੇ ਸੂਟ ਤੇ ਆਓ ਜੀ ਸਾਡੇ ਕੋਲ, ਬਹੁਤ ਸੋਹਣੇ ਸੋਹਣੇ ਸੂਟ ਆ ਗਏ ਨੇ, ਬਰਬਰੀ ਦੇ ਸੂਟ ਹੈ, ਚੈੱਕ ਕਰ ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦਵਾਂਗੇ। ਆ ਦੇਖੋ ਭਾਜੀ, ਇਧਰ ਖਾਨੇ 'ਚ ਨਿਗਾਹ ਕਰਾ ਦਿਓ, ਬਿਨਾਂ ਦੁਪੱਟੇ ਤੋਂ ਬਰਬਰੀ ਦਾ ਸੂਟ ਹੈ, ਗਿਆਰਾਂ ਸੌ ਬਾਰਾਂ ਸੌ ਦੀ ਰੇਂਜ ਸਾਡੇ ਕੋਲ ਮਿਲ ਜਾਣਾ। ਚੈੱਕ ਕਰ ਲਓ, ਕਲਰ ਡਿਜ਼ਾਈਨ ਬਹੁਤ ਹੈ। ਆਹ ਦੇਖੋ ਜੀ, ਕਲਰ ਡਿਜ਼ਾਈਨ ਬਹੁਤ ਹੈ, ਸਾਰੇ ਡਿਜ਼ਾਈਨ ਦਿਖਾ ਦਿਓ ਭਾਜੀ ਨੇੜੇ ਕਰਕੇ। ਗਿਆਰਾਂ ਸੌ ਬਾਰਾਂ ਸੌ ਦੀ ਰੇਂਜ ਹੈ, ਇੱਕ ਨੰਬਰ ਕਪੜਾ ਚੱਲ ਰਿਹਾ ਜੀ ਬਰਬਰੀ ਦਾ, ਬਹੁਤ ਹੀ ਪਿਆਰਾ ਸੂਟ ਬਣਨਾ ਤੁਹਾਡਾ ਮਿਲੇਗਾ ਕਿੱਥੇ? ਗੋਠੀ ਵਾਲਿਆਂ ਦੇ। ਲੋ ਜੀ, ਬੋਟਮ ਤੇ ਵਰਕ ਵਾਲੇ ਫੋਟੋਆਂ ਵਾਲੇ ਸੂਟ ਆਪਣੇ ਕੋਲ ਆ ਗਏ ਨੇ। ਰੇਟ ਹੈਗਾ ਜੀ ਸਾਢੇ ਪੰਜ ਸੌ, ਬੋਟਮ ਤੇ ਵਰਕ ਹੋਏਗਾ, ਬਹੁਤ ਪਿਆਰਾ ਸੂਟ ਹੈ, ਦੁਪੱਟਾ ਨਾਲ ਹੈ। ਸਾਢੇ ਪੰਜ ਸੌ ਤੇ ਛੇ ਸੌ ਦੋ ਰੇਟਾਂ ਦੇ ਵਿੱਚ ਡਿਜ਼ਾਈਨ ਮਿਲ ਜਾਣੇ ਆ ਜੀ। ਆ ਦੇਖੋ, ਬੋਟਮ ਤੇ ਵਰਕ ਹੋਏਗਾ, ਸ਼ਰਟ ਹੈਗੀ ਜੀ ਪ੍ਰਿੰਟਡ, ਦੁਪੱਟਾ ਹੈਗਾ ਜੀ ਬਹੁਤ ਪਿਆਰਾ। ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਸਾਢੇ ਪੰਜ ਸੌ ਤੇ ਛੇ ਸੌ ਤੇ ਸਾਢੇ ਛੇ ਸੌ ਦੀ ਰੇਂਜ 'ਚ ਮੈਚਿੰਗ ਸੂਟ ਮਿਲ ਜਾਣੇ ਆ ਬੋਟਮਾਂ ਵਰਕ ਵਾਲੇ। ਆ ਚੈੱਕ ਕਰ ਲਓ ਜੀ, ਡਿਜ਼ਾਈਨ ਬਹੁਤ ਸੋਹਣਾ ਆ। ਦੇਖੋ ਜੀ, ਵਰਕ ਆਏਗਾ, ਬੋਟਮ ਤੇ ਵਰਕ ਹੈ, ਦੁਪੱਟਾ ਫੈਂਸੀ ਰਹਿਣ ਵਾਲਾ, ਡਿਜ਼ਾਈਨਰ ਪੀਸ ਹੈ ਜੀ। ਸਾਢੇ ਪੰਜ ਸੌ ਰੇਂਜ ਆਹ ਦੇਖੋ ਜੀ, ਛੇ ਸੌ ਦੀ ਰੇਂਜ 'ਚ ਮਿਲ ਜਾਣਾ। ਬਹੁਤ ਪਿਆਰੇ ਪਿਆਰੇ ਸੂਟ ਆ ਗਏ ਨੇ ਕੋਟਨ ਦੇ, ਫੈਂਸੀ ਸੂਟ ਲੈਣੇ ਆ ਤੇ ਆਹ ਚੱਕੋ ਜੀ, ਡਿਜ਼ਾਈਨਿੰਗ ਚੈੱਕ ਕਰੋ ਭਾਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆਏ ਆ। ਦੇਖੋ, ਸਾਢੇ ਪੰਜ ਸੌ, ਛੇ ਸੌ, ਸਾਢੇ ਛੇ ਸੌ ਜੀ। ਨੈਕਸਟ ਡਿਜ਼ਾਈਨਿੰਗ ਦੇਖੋ, ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਆ ਦੇਖੋ ਜੀ, ਸਾਢੇ ਪੰਜ ਸੌ ਦੀ ਰੇਂਜ ਤੇ ਆਪਾਂ ਰੇਟ ਦੀ ਗੱਲ ਕਰੀਏ, ਬਹੁਤ ਘੱਟ ਰੇਟ ਤੇ ਤੁਹਾਨੂੰ ਮਿਲ ਜਾਣੇ ਜੀ ਗੋਠੀ ਵਾਲਿਆਂ ਦੀ ਦੁਕਾਨ ਤੇ। ਆਲ ਓਵਰ ਸੂਟ ਨਾਲ ਫੈਂਸੀ ਦੁਪੱਟੇ ਜੀ, ਆਲ ਓਵਰ ਸੂਟ ਨਾਲ ਫੈਂਸੀ ਦੁਪੱਟੇ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਦੁਪੱਟੇ ਹੈਗੇ ਆ। ਰੇਟ ਹੈਗਾ ਜੀ ਸੱਤ ਸੌ ਤੇ ਸਾਢੇ ਸੱਤ ਸੌ। ਨੈਕਸਟ ਡਿਜ਼ਾਈਨ ਦੇਖੋ ਜੀ, ਲੈਸਸ ਲੱਗੀ ਹੋਈ ਹੈ, ਦੁਪੱਟਾ ਫੈਂਸੀ ਹੈ, ਆਲ ਓਵਰ ਸੂਟ ਦੇ ਨਾਲ ਪਿਓਰ ਦਾ ਦੁਪੱਟਾ ਹੈ। ਰੇਟ ਹੈਗਾ ਜੀ ਸਾਢੇ ਸੱਤ ਸੌ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲਣਗੇ, ਸਿੰਗਲ ਸਿੰਗਲ ਡਿਜ਼ਾਈਨ ਹੈ ਜੀ, ਸਾਢੇ ਸੱਤ ਸੌ ਤੇ ਸੱਤ ਸੌ ਹੀ ਰੇਂਜ ਆ। ਦੇਖੋ ਜੀ, ਲੈਸਸ ਨਾਲ ਤਿਆਰ ਹੋਇਆ ਪਿਓਰ ਦੁਪੱਟਾ ਹੈ, ਰੇਟ ਹੈਗਾ ਜੀ ਸਾਢੇ ਸੱਤ ਸੌ। ਬਹੁਤ ਘੈਂਟ ਡਿਜ਼ਾਈਨ ਆ ਚੁੱਕੇ ਸਾਡੇ ਕੋਲ, ਪੰਜਾਹ ਪਰਸੈਂਟ ਆਫ ਤੇ ਮਿਲ ਰਿਹਾ ਤੁਹਾਨੂੰ। ਨਵੇਂ ਕੱਪੜਿਆਂ ਤੇ ਨਵੀਂ ਡਿਜ਼ਾਈਨਿੰਗ ਲੈਣੀ ਹੈ ਤਾਂ ਗੋਠੀ ਨਾਲ ਜ਼ਰੂਰ ਆਓ ਜੀ। ਆ ਦੇਖੋ ਫੈਂਸੀ ਦੁਪੱਟੇ, ਰੇਟ ਕਿੰਨਾ ਜੀ? ਸਾਢੇ ਸੱਤ ਸੌ। ਇਸ ਤਰ੍ਹਾਂ ਦੇ ਡਿਜ਼ਾਈਨ ਦੇਖਣ ਵਾਸਤੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਵਾਸਤੇ ਵੀਡੀਓ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਸਾਢੇ ਪੰਜ ਸੌ, ਸਾਢੇ ਛੇ ਸੌ, ਸਾਢੇ ਸੱਤ ਸੌ। ਆਹ ਦੇਖੋ ਭਾਜੀ, ਡਿਜ਼ਾਈਨਿੰਗ ਚੈੱਕ ਕਰਾ ਦਿਓ, ਸਾਰੀ ਡਿਜ਼ਾਈਨਿੰਗ ਸਾਡੇ ਕੋਲ ਮਿਲ ਜਾਣੀ ਹੈ ਜੀ। ਨਵੇਂ ਕੱਪੜੇ ਕੋਟਨ ਦੇ ਫੈਂਸੀ ਡਿਜ਼ਾਈਨਰ ਦੁਪੱਟਿਆਂ ਨਾਲ ਵੈਰਾਈਟੀ ਮਿਲੇਗੀ ਜੀ ਗੋਠੀ। ਲੋ ਜੀ, ਤੁਸੀਂ ਵੀ ਜੇ ਫੈਂਸੀ ਪ੍ਰਿੰਟਡ ਸੂਟ ਬਣਾਉਣੇ ਤਾਂ ਗੋਠੀਆਂ ਦੀ ਸ਼ੋਪ ਤੇ ਜ਼ਰੂਰ ਆਓ, ਚੈੱਕ ਕਰੋ ਜੀ, ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ ਗਏ ਨੇ। ਆਹ ਦੇਖੋ ਜੀ, ਪੰਜ ਸੌ ਦੀ ਰੇਂਜ ਦੇ ਵਿੱਚ ਸੋਹਣੇ ਸੋਹਣੇ ਪ੍ਰਿੰਟ ਤੁਹਾਨੂੰ ਮਿਲ ਜਾਣੇ ਆ। ਚੈੱਕ ਕਰ ਲਓ, ਡਿਜ਼ਾਈਨ ਬਹੁਤ ਹੈ। ਸ਼ਹਿਰੀ ਭਾਜੀ, ਇੱਧਰ ਡਿਜ਼ਾਈਨਿੰਗ ਚੈੱਕ ਕਰਾ ਦਿਓ ਮਾੜੀ ਜੀ। ਆ ਦੇਖੋ, ਪੰਜ ਸੌ ਦੀ ਰੇਂਜ 'ਚ ਆ ਚੱਕੋ ਜੀ, ਡਿਜ਼ਾਈਨ ਬਹੁਤ ਹੈ, ਬਹੁਤ ਪਿਆਰੇ ਪਿਆਰੇ ਪ੍ਰਿੰਟ ਆਏ ਨੇ। ਕੱਪੜਾ ਹੈਗਾ ਜੀ ਬਹੁਤ ਹੀ ਪਿਆਰਾ, ਸੌ ਪਰਸੈਂਟ ਕੋਟਨ ਕੱਪੜਾ ਹੈ ਜੀ। ਰੇਟ ਹੈਗਾ ਜੀ ਪੰਜ ਸੌ। ਕਲਰ ਡਿਜ਼ਾਈਨ ਭਾਜੀ ਚੈੱਕ ਕਰਾ ਦਿਓ ਇੱਕ ਵਾਰ। ਆ ਦੇਖੋ, ਸਾਰੇ ਕਲਰ ਮਿਲ ਜਾਣੇ ਆ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈਗੇ ਆ ਜੀ ਕੋਟਨ ਦੇ, ਗਰਮੀਆਂ 'ਚ ਪਾਉਣ ਵਾਲੇ ਫੈਂਸੀ ਪ੍ਰਿੰਟ ਮਿਲਨੇ ਆ ਕੋਠੀ ਵਾਲਿਆਂ ਦੇ।